ਸਤਿ ਸ਼੍ਰੀ ਅਕਾਲ ਪੰਡਿਤ ਜੀ, ਕਿਵੇਂ ਬਾਹਰ ਖੜੇ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਵਾ ਲੈ ਰਹੇ ਹਾਂ ਤਾਜੀ ਕੁਦਰਤੀ, ਅੰਦਰ ਏਸੀ ਦੀ ਹੁੰਦੀ।
ਅੱਛਾ ਜੀ, ਚਲੋ। ਉਹ ਰੱਖੜੀ ਤਾਂ ਲੰਘ ਗਈ ਜੀ, ਤੁਸੀਂ ਆਹ ਲਾ ਦਿਓ ਨਾ ਜੀ ਬੋਰਡ ਜਿਹਾ ਫਿਰ।
ਕਿਉਂ ਇਹ ਨਹੀਂ ਲੈਂਦੇ ਵੀਰੇ?
ਕਿਉਂ ਜੀ?
ਇਹ ਜਿੰਨਾ ਚਿਰ ਸੱਤ ਕਰੋੜ ਵਾਲਾ ਨਹੀਂ ਆਉਂਦਾ ਉਹਨਾਂ ਚਿਰ ਨਹੀਂ ਲੈਂਦੇ
ਨਾਲ ਤਾਂ ਤੁਸੀਂ ਕਹਿੰਦੇ ਰੱਖੜੀ ਬੰਪਰ ਹੈ, ਰੱਖੜੀ ਤਾਂ ਲੰਘ ਗਈ ਜੀ ਫਿਰ।
ਵੀਰੇ। ਰੱਖੜੀ ਉਹਨਾਂ ਲਈ ਲੱਗੀ ਹੈ ਜਿੰਨੇ ਰੱਖੜੀ ਬੰਨਤੀ, ਰੱਖੜੀ ਬੰਨੀ ਜਾਂ ਮੈਂ ਬਣਾਈ ਆ ਰੱਖੜੀ, ਉਹ ਰੱਖੜੀ ਲੰਘੀ ਹੈ।
ਅੱਛਾ ਜੀ,
ਬੜਾ ਜਿਹੜਾ ਰੱਖੜੀ ਦਾ ਬੰਪਰ ਆ ਉਹ ਸੋਲਾਂ ਤਰੀਕ ਨੂੰ ਨਿਕਲਣਾ, ਉਹਨਾਂ ਦੀ ਰੱਖੜੀ ਸੋਲਾਂ ਤਰੀਕ ਨੂੰ ਆ, ਠੀਕ ਹੈ।
ਅੱਛਾ ਜੀ, ਠੀਕ ਹੈ ਜੀ।
ਕਿਉਂਕਿ ਇਹ ਪੰਜਾਬ ਸਰਕਾਰ ਦਾ ਜਿਹੜਾ ਰੱਖੜੀ ਬੰਪਰ ਆ ਸੱਤ ਕਰੋੜ ਵਾਲਾ, ਉਹ ਸੋਲਾਂ ਤਰੀਕ ਦਾ ਡਰਾਅ ਆ। ਸੋਲਾਂ ਤਰੀਕ ਤੱਕ ਤੁਸੀਂ ਸ਼ਾਮ ਨੂੰ ਸਾਢੇ ਸੱਤ ਵਜੇ ਤੱਕ ਸਾਡੇ ਕੋਲ ਟਿਕਟ ਪਰਚੇਜ ਕਰ ਸਕਦੇ ਹੋ, ਠੀਕ ਹੈ।
ਅੱਛਾ ਜੀ,
ਇਹ ਨਹੀਂ ਹੈਗਾ ਵੀ ਤਿਉਹਾਰ ਲੰਘ ਗਿਆ ਤੇ ਟਿਕਟ ਡਰਾਅ ਹੋ ਗਿਆ।
ਅੱਛਾ ਜੀ,
ਕੋਈ ਵੀ ਡਰਾਅ ਆ ਤਿਉਹਾਰ ਤੋਂ ਬਾਅਦ ਹੀ ਹੁੰਦਾ, ਠੀਕ ਹੈ।
ਠੀਕ ਹੈ ਜੀ,
ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਆਪਣੀ ਆਪਣੀ ਕਿਸਮਤ ਜਮਾਓ ਬਾਈ ਜੀ। ਹਜ਼ਾਰ ਰੁਪਏ ਦੀਆਂ ਦੋ ਟਿਕਟਾਂ ਨੇ ਏ ਔਰ ਬੀ ਦੀਆਂ, ਕੰਬੋ ਪੈਕ ਛੱਬੀ ਸੌ ਰੁਪਏ ਦਾ। ਤੁਸੀਂ ਆ ਕੇ ਆਪਣੀ ਟਿਕਟ ਪਾਓ ਤੇ ਕਿਸਮਤ ਜਮਾਓ।
ਠੀਕ ਹੈ ਜੀ। ਇਹ ਆਪਾਂ ਆਉਣਾ ਕਿੱਥੇ ਪੈ ਗਿਆ ਜੀ?
ਹਾਂਜੀ, ਹੋਰ ਦੱਸੋ। ਆਉਣਾ ਜਿੱਥੇ ਆਪਾਂ ਆਏ ਹਾਂ, ਤੁਸੀਂ ਆਏ ਉਹ ਦੱਸ ਦਿਓ ਕਿੱਥੇ ਆਏ ਤੁਸੀਂ।
ਅੱਛਾ ਜੀ, ਠੀਕ ਹੈ। ਨਹੀਂ, ਇੱਕ ਦੇਖਿਆ ਨਾ, ਕਹਿੰਦੇ ਕਿ ਇੱਕ ਦੋ ਦਿਨ ਤੁਸੀਂ ਬਾਹਰ ਰਹਿੰਦੇ ਹੋ, ਕਿਹੜੀ ਜਗ੍ਹਾ ਤੇ ਹੁੰਦੇ ਹੋ ਜੀ?
ਹਾਂਜੀ, ਨਹੀਂ ਨਹੀਂ, ਉਹ ਮੰਗਲਵਾਰ ਨੂੰ ਮੈਂ ਬਠਿੰਡੇ ਹੁੰਦਾ ਜੀ, ਸ਼ਨੀਵਾਰ ਨੂੰ ਲੁਧਿਆਣੇ ਹੁੰਦਾ। ਜਿਸ ਦਿਨ ਰੱਖੜੀ ਦਾ ਡਰਾਅ ਹੋਣਾ ਉਸ ਦਿਨ ਵੀ ਮੈਂ ਲੁਧਿਆਣੇ ਹੋਊਗਾ, ਪਰ ਟਿਕਟ ਉਰੇ ਵੀ ਮਿਲੂਗੀ, ਠੀਕ ਹੈ।
ਠੀਕ ਹੈ ਜੀ।
ਮਲੇਰਕੋਟਲੇ ਰਾਜੇ ਦੇ ਬਾਗ ਦੇ ਵਿੱਚ ਟਿਕਟ ਅਵੇਲੀ ਬਾਰਾਂ ਮਹੀਨੇ ਤੀਹ ਦਿਨ ਟਿਕਟ ਹੁੰਦੀ ਆ। ਦੇਖੋ ਸਾਡਾ ਟਾਈਮਿੰਗ ਹੈ ਕਿ ਨੌ ਵਜੇ ਤੋਂ ਲੈ ਕੇ ਛੇ ਪੀ ਐਮ ਤੱਕ, ਠੀਕ ਹੈ।
ਅੱਛਾ ਜੀ,
ਤੇ ਤੁਸੀਂ ਆਓ, ਆਪਣੀ ਕਿਸਮਤ ਜਮਾਓ, ਮੌਕਾ ਤੁਹਾਨੂੰ ਮਿਲ ਜਾਣਾ। ਮਲੇਰਕੋਟਲੇ ਆਉਣਾ ਰਾਜੇ ਦੇ ਬਾਗ ਦੇ ਵਿੱਚੋਂ, ਇੱਧਰਲੇ ਪਾਸੇ ਰਾਜੇ ਦਾ ਕਿਲ੍ਹਾ ਸਾਡੇ, ਰੋਡ ਰੋਡ ਆਉਣੇ ਜਰਗ ਚੌਂਕ ਹੋ ਗਿਆ, ਜੋ ਬਾਹਰੋਂ ਬਾਹਰ ਆਉਣੇ ਆ ਆਪਣੇ ਬਾਜ਼ਾਰ ਵਿੱਚ ਮੁਲਤਾਨੀ ਚੌਂਕ ਹੋ ਕੇ ਆ ਜਾਓ।
ਠੀਕ ਹੈ ਜੀ,
ਬਾਕੀ ਜਾਣਕਾਰੀ ਲਓ ਤੇ ਕੋਰੀਅਰ ਕਰਵਾਓ ਜਲਦੀ ਤੋਂ ਜਲਦੀ, ਆਪਣਾ ਖਿੱਚ ਲਓ ਕੰਮ ਨੂੰ, ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ।
ਠੀਕ ਹੈ। ਆ ਕੋਰੀਅਰ ਨੰਬਰ ਹੈ ਜੀ ਆਪਣਾ ਅਵੇਲੇਬਲ?
ਸਾਰਾ ਕੁਛ ਹੈਗਾ ਜੀ ਵੀਡੀਓ ਤੇ, ਸਾਰਾ ਕੁਝ ਲਾ ਦਿਓ ਤੁਸੀਂ। ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ।
ਠੀਕ ਹੈ ਜੀ। ਲਓ ਵੀ ਸੱਜਣੋ, ਆ ਜਾਓ ਕਰਾਂ Pandit Lottery ਏਜੰਸੀ ਦੇ ਉੱਤੇ, ਤੁਹਾਡੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਪਏ ਨੇ, ਕਿਉਂਕਿ ਸੱਤ ਕਰੋੜ ਤੁਹਾਨੂੰ ਨਿਕਲਣਾ ਜਿਹੜੇ ਵੀਡੀਓ ਦੇਖ ਰਹੇ ਨੇ।
ਓਕੇ।